ਹਾਂਜੀ ਮਾਤਾ ਜੀ, ਆ ਜਾਓ।
ਇੱਥੇ ਆਓ, ਮੇਰੇ ਕੋਲ ਆਓ।
ਆ ਜਾਓ, ਆ ਜਾਓ ਮਾਤਾ ਜੀ, ਆ ਜਾਓ। ਇਹ ਭਾਈ ਤੁਸੀਂ ਗੁਰੂ ਰਾਮਦਾਸ ਰਸੋਈ ਹੁਸ਼ਿਆਰਪੁਰ ਤੋਂ ਆਏ ਜੀ ਨਾ?
ਹਾਂਜੀ, ਗੁਰੂ ਰਾਮਦਾਸ ਰਸੋਈ।
ਇਹ ਮਾੜਾ ਥੋੜਾ ਦੱਸੋਗੇ ਫਿਰ ਬਾਅਦ ਕੀ ਕਿਉਂ ਆਏ ਤੁਸੀਂ, ਕੀ ਪ੍ਰੋਬਲਮ ਹੋ ਗਈ ਜੀ, ਕਿੱਦਾਂ?
ਇਹ ਵੀਰ ਜੀ ਆਪਣੇ ਕੋਲ ਮਾਤਾ ਜੀ ਆਉਂਦੇ ਤਕਰੀਬਨ ਕਾਫੀ ਦੇਰ ਤੋਂ।
ਠੀਕ ਹੈ ਜੀ।
ਤੇ ਤਕਰੀਬਨ ਜਦੋਂ ਕਾਫੀ ਦੇਰ ਤੋਂ ਸਾਨੂੰ ਕਹਿ ਰਹੇ ਸੀਗੇ ਵੀ ਮੇਰੇ ਘਰ 'ਚ ਮੈਨੂੰ ਤੰਗ ਕਰਦੇ ਆ, ਕੁੱਟਦੇ ਆ, ਮਾਰਦੇ ਆ, ਰੋਟੀ ਨਹੀਂ ਦਿੰਦੇ, ਤੇ ਮੇਰਾ ਕੋਈ ਹੱਲ ਕਰੋ, ਹੱਲ ਕਰੋ, ਹੱਲ ਕਰੋ, ਹਨਾ। ਤੇ ਅਸੀਂ ਚਲੋ ਸਮਝਾ ਸਮਝਾ ਕੇ ਘਰ ਭੇਜ ਦੇਣਾ, ਕੋਈ ਗੱਲ ਨਹੀਂ। ਅੱਜ ਇਹ ਆਪਣੇ ਕੱਪੜੇ ਚੱਕ ਕੇ ਹੀ ਆ ਗਏ ਵੀ ਮੈਂ ਨਹੀਂ ਜਾਣਾ ਘਰੇ, ਮੇਰਾ ਕੋਈ ਹੱਲ ਕਰੋ, ਮੇਰੀ ਕੋਈ ਥਾਂ ਰਹਿਣ ਦੀ ਥਾਂ ਟਿਕਾਣਾ ਵੱਖਰਾ ਕਰ ਦਿਓ।
ਹਾਂਜੀ ਹਾਂਜੀ।
ਤੇ ਆਪਣੇ Guru Ki Rasoi ਦਾ ਪਤਾ ਸੀਗਾ ਸਾਨੂੰ ਕਾਫੀ ਦੇਰ ਤੋਂ, ਤੇ ਇਸ ਕਰਕੇ ਆਪਾਂ ਇੱਥੇ ਮਾਤਾ ਜੀ ਨੂੰ ਲੈ ਕੇ ਆਏ ਹਾਂ, ਤੇ ਜਿਹਦੇ ਕਰਕੇ ਇਹਨਾਂ ਦਾ ਕੋਈ ਆਸਰਾ ਹੋ ਜਾਊਗਾ, ਕਿਉਂਕਿ ਇੱਥੇ ਅੱਗੇ ਵੀ ਬੇਸਹਾਰਾ ਬਜ਼ੁਰਗ ਰਹਿੰਦੇ ਨੇ।
ਸੰਗਤ ਜੀ, ਇੱਕ ਮੈਂ ਪਹਿਲਾਂ ਇੱਕ ਵਾਰ ਪਹਿਲਾਂ ਜ਼ਰੂਰ ਮੈਂ ਦੱਸ ਦਵਾਂ ਕਿ ਇਹ ਵੀਰ ਹੋਣੀ ਗੁਰੂ ਰਾਮਦਾਸ ਰਸੋਈ ਜੋ ਹੁਸ਼ਿਆਰਪੁਰ ਦੇ ਵਿੱਚ ਬਾਈਪਾਸ ਤੇ ਚੱਲਦੀ ਆ, ਬਾਈ ਹੁਣਾਂ ਦੀ ਬੜੀ ਵੱਡੀ ਸੇਵਾ ਆ। ਜਿੱਦਾਂ ਇੱਥੋਂ Guru Ki Rasoi ਤੋਂ ਅ, ਟਿਫਨ ਪੈਕ ਹੋ ਕੇ ਘਰੋਂ ਘਰੀ ਜਾਂਦੇ ਆ, ਆਪਾਂ ਭੇਜਦੇ ਆ ਪ੍ਰਸ਼ਾਦਾ ਜੀ, ਹਨਾ। ਇਸੇ ਤਰ੍ਹਾਂ ਗੁਰੂ ਰਾਮਦਾਸ ਰਸੋਈ ਤੋਂ ਅ, ਤਕਰੀਬਨ ਪੰਜਾਬ ਦੇ ਸਾਰੇ ਹੀ ਹਸਪਤਾਲਾਂ ਦੇ ਵਿੱਚ ਅ, ਮਰੀਜ਼ਾਂ ਦੇ ਲਈ ਜੋ ਆ- ਜੋ ਉਹਨਾਂ ਦੇ ਟੈਂਡਰ ਆ, ਗੱਡੀਆਂ ਦੇ ਵਿੱਚ ਖਾਣਾ ਬਣਾ ਕੇ ਪੈਕ ਕਰਕੇ ਬੜੀ ਵੱਡੇ ਸੇਵਾ ਹੈ ਇਹਨਾਂ ਦੀ। ਕਾਫੀ ਗੱਡੀਆਂ ਮੈਂ ਇੱਥੇ ਵੀਹ ਪੱਚੀ ਗੱਡੀਆਂ ਇੱਥੇ ਹੁਸ਼ਿਆਰਪੁਰ ਵੀ ਹੈਗੀਆਂ ਹਨਾ ਇੱਥੇ।
ਹਾਂਜੀ, ਪੱਚੀ ਤੀਹ ਗੱਡੀਆਂ ਹੁਸ਼ਿਆਰਪੁਰ, ਤੀਹ ਤੋਂ ਜ਼ਿਆਦਾ, ਤੇ ਵੀਹ ਗੱਡੀਆਂ ਸਾਡੀਆਂ ਉੱਥੇ ਗਿੱਦੜਬਾਹੇ ਦੇ ਕੋਲ ਪਿੰਡ ਮਧੀਰ ਆ, ਦੂਆ ਸੈਂਟਰ ਸਾਡਾ ਉੱਥੇ ਆ।
ਦੋ ਜਗ੍ਹਾ ਤੇ ਇਹਨਾਂ ਦੀ ਲੋਕੇਸ਼ਨ ਚੱਲਦੀ, ਬਹੁਤ ਵੱਡੀ ਸੇਵਾ ਆ ਇਹਨਾਂ ਦੀ ਉੱਥੇ। ਆਪਾਂ ਜ- ਆ, ਕਿਉਂਕਿ ਜਦੋਂ ਆਪਾਂ ਵੀ Guru Ki Rasoi ਦੀ ਸ਼ੁਰੂਆਤ ਕੀਤੀ ਸੀ, ਉੱਥੇ ਇਹਨਾਂ ਦੀਆਂ ਮਸ਼ੀਨਾਂ ਵੀ ਦੇਖ ਕੇ ਆਉਂਦੇ ਰਹੇ ਆ, ਜਾਂ ਕੋਈ ਵੀ ਸਾਨੂੰ ਕੋਈ ਆਪਾਂ ਨਵੀਂ ਮਸ਼ੀਨ ਲੈਣੀ ਆ, ਕਿਉਂਕਿ ਇੱਥੇ ਬਾਈ ਹੁਣਾਂ ਦਾ ਬੜੇ ਵੱਡੇ ਸਕੇਲ ਤੇ ਚੱਲਦੀ ਸੇਵਾ ਨਾ, ਤੇ ਉੱਥੋਂ ਅਸੀਂ ਮਸ਼ੀਨਾਂ ਜਾ ਕੇ ਦੇਖ ਕੇ ਆਈ ਦੀਆਂ, ਤੇ ਆ, ਕਾਫੀ ਵੱਡੀ ਸੇਵਾ ਆ। ਤੇ ਅੱਗੇ ਵੀ ਜਦੋਂ ਇਹਨਾਂ ਕੋਲ ਵੀਰ ਹੋਣਾ ਕੋਲ ਕੋਈ ਇਹੋ ਜਿਹਾ ਪੇਸ਼ੈਂਟ ਮਿਲ ਜਾਂਦਾ ਤੇ ਇੱਥੇ ਛੱਡ ਕੇ ਜਾਂਦੇ ਆ। ਤੇ ਅੱਜ ਇਹਨਾਂ ਨੂੰ ਮਾਤਾ ਜੀ ਉਹਨਾਂ ਨੂੰ ਛੱਡ ਕੇ ਚੱਲੇ ਆ। ਜਿੱਦਾਂ ਬਾਈ ਹੁਣੀ ਦੱਸਿਆ ਕਿ ਮਾਤਾ ਆ, ਇ- ਇਹਨਾਂ ਕੋਲ ਉੱਥੇ ਗੁਰੂ ਰਾਮਦਾਸ ਰਸੋਈ ਦੇ ਵਿੱਚ ਸੇਵਾ ਵੀ ਕਰਦੇ ਆ, ਕਾਫੀ ਟਾਈਮ ਤੋਂ ਆਉਂਦੇ ਆ, ਤੇ ਦੱਸਦੇ ਆ ਕਿ ਇਹਨਾਂ ਦਾ ਜਿਹੜਾ ਬੇਟਾ ਆ ਤੇ ਉਹ ਇਹਨਾਂ ਨੂੰ ਕੁੱਟਦਾ ਮਾਰਦਾ ਆ। ਤੇ ਹੁਣ ਆਪਾਂ ਮਾਤਾ ਜੀ ਉਹਨਾਂ ਨੂੰ ਵੀ ਜ਼ਰੂਰ ਪੁੱਛ ਲੈਂਦੇ। ਮਾਤਾ, ਕੀ ਦੱਸਿਓ, ਕੀ ਪ੍ਰੋਬਲਮ ਹੋਈ ਜੀ ਤੁਹਾਨੂੰ?
ਹੁਣ ਅੱਜ
ਹਾਂਜੀ, ਕੀ ਗੱਲ ਹੋਈ ਅੱਜ? ਕਾਹਤੇ ਤੁਸੀਂ ਇੱਥੇ ਕਾਹਤੇ ਆਏ ਆ?
ਮੈਂ ਆਈ ਮਰਦਾ ਕੁੱਟਦਾ, ਮੈਂ ਰੋਟੀ ਨਹੀਂ ਦਿੰਦੇ ਚਾਰ ਚਾਰ ਦਿਨ ਭਾਜੀ। ਮੈਂ ਝੂਠ ਬੋਲਦੀ ਗੁਰੂ ਘਰ ਖੜੀ ਹੋ ਗਈ ਮੈਂ? ਆ ਸੱਚਾ ਬਣ ਗਿਆ, ਚਲਾਕ ਉਹ ਬਣਦਾ।
ਅੱਛਾ ਜੀ। ਅੱਛਾ, ਆਹ ਗੁੱਟ ਤੇ ਤੁਸੀਂ ਕਹਿੰਦੇ ਮਾਰਿਆ, ਕੀ ਹੋਇਆ?
ਹਾਂਜੀ ਹਾਂਜੀ, ਹੱਥ ਮਾਰਿਆ ਆ ਤਾਂ ਦੇਖੋ ਤਾਂ ਪਰਸੋਂ ਦੀ ਗੱਲ ਹੈ।
ਅੱਛਾ, ਆ ਲੱਗ ਦਿਖਾ ਦਿਓ ਗੁੱਟ।
ਹਾਂਜੀ।
ਤੇ ਆ ਗੁੱਟ ਮਾਤਾ ਦਾ ਸੁੱਜਿਆ, ਦੱਸਦੇ ਆ ਵੀ ਮੇਰੇ ਨੂੰ ਬੇਟੇ ਨੇ ਮੇਰੇ ਮਾਰ ਕੇ ਮੇਰਾ ਗੁੱਟ ਇਹ ਦੂਆ ਕਰ ਦਿੱਤਾ ਆ। ਇਹ ਇਹ ਕਿਹਨੇ ਮਾਰਿਆ ਮਾਤਾ ਜੀ? ਇਹ ਮੁੰਡੇ ਨੇ ਮਾਰਿਆ ਤੁਹਾਡੇ ਨੇ?
ਮੁੰਡੇ।
ਇਹ ਕਾਹਤੇ ਮਾਰਦਾ, ਕਾਹਤੇ ਤੁਹਾਡੇ ਉਹ?
ਤੇ ਮਾੜੀ ਮਾੜੀ ਗੱਲ ਤੇ ਮਾੜੀ ਮਾੜੀ ਗੱਲ ਤੇ ਮਾੜੀ ਜਿਹੀ ਗੱਲ ਕਰਦੇ ਪੈ ਜਾਂਦਾ ਮੈਨੂੰ। ਮਾੜੀ ਮਾੜੀ ਕਿਸੇ ਵੀ ਗੱਲ ਮਾੜੀ ਜਿਹੀ ਵੀ ਹੋਵੇ ਤਾਂ ਤਾਂ ਵੀ ਆਪਣੀ ਖਿੱਚ ਕੇ ਲੈ ਜਾਂਦਾ।
ਅੱਛਾ ਅੱਛਾ ਜੀ। ਨਹੀਂ, ਤੁਸੀਂ ਤੁਸੀਂ ਤਾਂ ਨਹੀਂ ਗਲਤ ਮਾਤਾ ਵੀ ਐਵੇਂ ਹਰੇਕ ਗੱਲ ਦੇ ਵਿੱਚ ਤੁਸੀਂ ਮੁੰਡੇ ਨੂੰ ਟੋਕਦੇ ਹੋਵੋਗੇ ਜਾਂ ਕੀ ਕਰਦੇ ਹੋਵੋਗੇ?
ਨਹੀਂ ਗੱਲ ਨਹੀਂ ਟੋਕਦੀ, ਫਿਰ ਮੈਨੂੰ ਗੁੱਸਾ ਚੜ੍ਹ ਗਾਲਾਂ ਮੈਂ ਵੀ ਕੱਢਦੀ ਆ। ਮੇਰੀ ਕੀ ਗਾਲਾਂ, ਮਾਂ ਦੀ ਭੈਣ ਦੀ ਗਾਲਾਂ ਭਾਜੀ ਕੱਢਦਾ ਉਹ।
ਅੱਛਾ।
ਕੀ ਮਨ ਮਾਂ ਦੀ ਭੈਣ ਦੀ ਗਾਲ ਕੱਢਣ ਦਾ?
ਹੂੰ।
ਤੇ ਮੇਰੀ ਲੜਾਈ ਮੇਰੇ ਨਾਲ ਲੜ ਤੂੰ।
ਨਹੀਂ, ਅਸੀਂ ਮਾਤਾ ਤੁਹਾਡੇ ਪਿੰਡੋਂ ਪਤਾ ਕੀਤਾ, ਉਹ ਤਾਂ ਦੱਸਦੇ ਪਏ ਸਾਰੇ, ਕਹਿੰਦੇ ਵੀ ਮੁੰਡਾ ਠੀਕ ਹੈ, ਚੰਗਾ ਹੈ ਮੁੰਡਾ।
ਕੋਈ ਨਹੀਂ ਕਹਿੰਦਾ ਭਾਜੀ, ਝੂਠ ਸਭ ਝੂਠ ਹੈ।
ਨਹੀਂ, ਅਸੀਂ ਪਿੰਡੋਂ ਪਤਾ ਕੀਤਾ ਸੀ, ਪਿੰਡੋਂ ਪਤਾ ਕੀਤਾ ਸੀ।
ਜਿਹਨੂੰ ਮਰਜ਼ੀ ਪੁੱਛ ਲੈ, ਸਰੀਕੇ 'ਚ ਪੁੱਛ ਲੈ, ਕਿਤੇ ਪੁੱਛਦਾ, ਇੱਦਾਂ ਹੀ ਹੁੰਦੀ ਹੈ।
ਹਾਂਜੀ।
ਹਾਂ, ਇੱਦਾਂ ਹੀ ਹੁੰਦੀ ਹੈ।
ਸੰਗਤ ਜੀ, ਅਸੀਂ ਅ, ਮਾਤਾ ਦਾ ਜਿਹੜਾ ਬੇਟਾ ਆ, ਉਹਨਾਂ ਵੀਰ ਦੇ ਨਾਲ ਫੋਨ ਤੇ ਗੱਲ ਵੀ ਕਰਕੇ ਹਟੇ ਆ, ਉਹ ਆਪਾਂ ਵੀਡੀਓ ਨਾਲ ਤੁਹਾਡੇ ਸਾਂਝੀ ਵੀ ਕਰਾਂਗੇ। ਤੇ ਵੀਰ ਨਾਲ ਵੀ ਗੱਲ ਹੋਈ ਆ, ਪਿੰਡ ਦੇ ਵਿੱਚੋਂ ਵੀ ਅਸੀਂ ਕੁਝ ਮੋਹਤਬਾਰ ਵੀਰਾਂ ਤੋਂ ਪਤਾ ਕੀਤਾ ਆ, ਦੱਸਦੇ ਆ ਕਿਉਂਕਿ ਹਰ ਜਗ੍ਹਾ ਆਪਾਂ, ਕਿਉਂਕਿ ਆਪਣੇ ਕੋਲ ਅਜਿਹੇ ਕਿੰਨੇ ਹੀ ਕੇਸ ਆਉਂਦੇ ਆ ਜਿਹਦੇ ਵਿੱਚ ਅ, ਜਿਹੜੇ ਬੱਚੇ ਆ ਉਹ ਮਾਂ-ਬਾਪ ਨੂੰ ਤੰਗ ਕਰਦੇ ਆ ਨਾ, ਬੱਚਿਆਂ ਤੋਂ ਮਾਂ-ਬਾਪ ਦੁਖੀ ਹੋਏ ਹੁੰਦੇ ਆ। ਪਰ ਹਰ ਜਗ੍ਹਾ ਦੇ ਉੱਤੇ ਬੱਚੇ ਹੀ ਨਹੀਂ ਗਲਤ ਹੁੰਦੇ, ਕਈ ਜਗ੍ਹਾ ਦੇ ਉੱਤੇ ਅ, ਮਾਂ-ਬਾਪ ਵੀ ਗਲਤ ਹੋ ਜਾਂਦੇ ਆ। ਜਾਂ ਤਾਂ ਕਹਿ ਲਈਏ ਕਿ ਉਹ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਚੇਂਜ ਨਹੀਂ ਕਰਦੇ, ਜਾਂ ਕੁਝ ਹੋਰ ਰੀਜ਼ਨ ਵੀ। ਜ- ਜਿਹੜਾ ਮੈਨੂੰ ਇਹ ਮਾਤਾ ਹੋਣਾ ਦਾ ਲੱਗਦਾ ਵੀ ਸ਼ਾਇਦ ਇਹ ਥੋੜ੍ਹਾ ਜਿਹਾ ਕੁਝ ਡਿਪਰੈਸ਼ਨ ਦੇ ਸ਼ਿਕਾਰ ਵੀ ਲੱਗਦੇ ਆ, ਜੋ ਮੈਨੂੰ ਅ, ਗੱਲ ਕਰਨ ਦੇ ਤਰੀਕੇ ਤੋਂ ਜੋ ਜਿੰਨਾ ਕਿ ਇਹਨਾਂ ਦੇ ਬਾਰੇ ਮੈਂ ਦੇਖਿਆ ਨਾ, ਕਿਉਂਕਿ ਜਿਹੜਾ ਮਾਤਾ ਜੀ ਉਹਨਾਂ ਦਾ ਬੇਟਾ ਆ ਗੁਰਸਿੱਖ ਪਰਿਵਾਰ ਆ, ਅੰਮ੍ਰਿਤ ਛਕਿਆ ਵੀਰ ਨੇ। ਜਿਹੜੀ ਮਾਤਾ ਜੀ ਉਹਨਾਂ ਦੀ ਪੋਤੀ ਆ ਉਹ ਵੀ ਅ, ਗੁਰਸਿੱਖ ਆ, ਦਮਾਲਾ ਸਜਾਉਂਦੀ ਆ। ਤੇ ਪਿੰਡ ਦੇ ਵਿੱਚੋਂ ਆਪਾਂ ਪਤਾ ਕੀਤਾ ਕਿ ਉਹ ਠੀਕ ਆ, ਵਧੀਆ ਵਿਵਹਾਰ ਆ। ਉੱਥੇ ਗੁਰੂ ਰਾਮਦਾਸ ਰਸੋਈ ਦੇ ਵਿੱਚ ਵੀ ਦੱਸਦੇ ਆ ਕਿ ਉਹ ਅ, ਪਾਠ ਕਰਦੇ, ਉੱਥੇ ਵੀ ਸੇਵਾ ਕਰਦੇ ਆ ਉਹ ਵੀ ਵੀਰ ਵੀ ਹੈ ਨਾ। ਤੇ ਹੋ ਸਕਦਾ ਮਾਤਾ ਜੀ ਉਹਨਾਂ ਦੇ ਵਿੱਚ ਵੀ ਗਲਤੀ ਹੋਵੇ, ਪਰ ਹੁਣ ਅੱਜ ਮਾਤਾ ਜੀ ਹੁਣੀ ਸਾਡੇ ਕੋਲ ਆਏ ਆ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਛੱਡ ਵੀ ਨਹੀਂ ਸਕਦੇ।
ਨਹੀਂ ਭਾਜੀ, ਨਹੀਂ ਗਲਤੀ।
ਤੇ ਅੱਜ ਆਪਾਂ ਮਾਤਾ ਜੀ ਉਹਨਾਂ ਨੂੰ ਇੱਥੇ ਆਪਣੇ ਕੋਲ ਗੁਰੂ ਕੀ ਰਸੋਈ ਦੇ ਵਿੱਚ ਰੱਖ ਰਹੇ ਆ, ਜਿੱਥੇ ਇਹਨਾਂ ਦੀ ਸਾਂਭ ਸੰਭਾਲ ਤੇ ਜੋ ਇਹਨਾਂ ਦਾ ਜੋ ਆ ਬਾਂਹ ਦੱਸਦੇ ਇਹਨਾਂ ਦੀ ਗੁੱਟ ਟੁੱਟ ਗਿਆ, ਉਹਦਾ ਇਲਾਜ ਵੀ ਕਰਵਾਵਾਂਗੇ।
ਨਹੀਂ, ਦੇਖ ਲਓ ਜਿਹਨੇ ਰੱਖੇ, ਜਿੰਨਾ ਬੋਲਦੀ ਹੈ ਰੱਖ ਲਓ।
ਤੇ ਸੰਗਤ ਜੀ, ਅ, ਗੁਰੂ ਕੀ ਰਸੋਈ ਦੇ ਲਈ ਸਾਡੀ ਟੀਮ ਦੇ ਲਈ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ ਤਾਂ ਜੋ ਅਸੀਂ ਅਜਿਹੇ ਅ, ਪਰਿਵਾਰਾਂ ਦਾ, ਅਜਿਹੇ ਮਾਤਾ ਵਰਗੇ ਜ- ਜਿਹੜੇ ਜੋ ਲਵਾਰਸ ਆ ਉਹਨਾਂ ਦੀ ਅਸੀਂ ਸਾਂਭ ਸੰਭਾਲ ਕਰ ਸਕੀਏ। ਤੇ ਗੁਰੂ ਸਾਹਿਬ ਕਿਰਪਾ ਕਰਨ ਤਾਂ ਜੋ ਇਹੋ ਜਿਹੇ ਬਜ਼ੁਰਗਾਂ ਨੂੰ ਇਸ ਤਰ੍ਹਾਂ ਆਸ਼ਰਮਾਂ ਦੇ ਵਿੱਚ ਆਖਰੀ ਸਮਾਂ ਆਪਣਾ ਨਾ ਕੱਟਣਾ ਪਵੇ। ਤੇ ਜੇ ਵੀਰ ਦੇ ਵਿੱਚ ਕੋਈ ਗਲਤੀ ਆ ਤੇ ਉਹਨਾਂ ਨੂੰ ਸਮੱਤ ਬਖਸ਼ਣ, ਜੇ ਮਾਤਾ 'ਚ ਕੋਈ ਗਲਤੀ ਆ ਤਾਂ ਮਾ- ਗੁਰੂ ਸਾਹਿਬ ਇਹਨਾਂ ਨੂੰ ਸਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭਾਜੀ ਬੋਲਾ ਦੇਣਾ
ਮੇਰੀ ਮਾਤਾ ਇੱਦਾਂ ਰੋਣਾ ਥੋੜਾ, ਰੋ ਕੇ ਕੀ ਹੋ ਜਾਣਾ?
ਕੁਛ ਨਹੀਂ ਹੁੰਦਾ, ਨਜ਼ਾਰਾ ਲੈ ਇੱਥੇ,
ਕੋਈ ਨਹੀਂ, ਬਸ
ਮੈਂ ਆ ਜਾ ਚਲੀਏ,
ਆ
ਕੋਈ ਨਹੀਂ ਕਹਿੰਦੇ।
ਆ ਚੱਕੀਏ।
ਸੱਚਾ ਬਣ ਗਿਆ, ਸੱਚਾ ਬਣ ਗਿਆ।
ਹੈ ਨਹੀਂ ਸੱਚਾ ਨਹੀਂ ਬਣਿਆ ਮੈਂ ਸੱਚਾ ਨਹੀਂ ਬਣਿਆ, ਕੋਈ ਨਹੀਂ, ਕਰ ਲਓ ਲੈ।
ਕੋਈ ਨੀ, ਕੋਈ ਨੀ, ਸੱਚਾ ਬਣਦਾ, ਕੋਈ ਨੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਇਹ ਸ਼ੇਰਗੜ੍ਹ ਤੋਂ ਬੋਲਦੇ ਜੀ?
ਹਾਂਜੀ ਹਾਂਜੀ।
ਮੈਂ ਗੁਰੂ ਕੀ ਰਸੋਈ ਤੋਂ ਬੋਲਦਾ ਜੀ, ਪਿੰਡ ਖੈੜ ਅਛਰਵਾਲ ਤੋਂ ਸਾਡੀ ਸੰਸਥਾ ਆ।
ਹਾਂਜੀ।
ਮੈਂ ਕਿਹਾ ਜੀ ਗੁਰੂ ਕੀ ਰਸੋਈ ਸੰਸਥਾ ਤੋਂ ਬੋਲਦਾ, ਪਿੰਡ ਖੈੜ ਅਛਰਵਾਲ।
ਹਾਂ ਹਾਂਜੀ।
ਤੇ ਸਾਡੇ ਕੋਲ ਜਿੱਦਾਂ ਆਸ਼ਰਮ ਵੀ ਆ ਤੇ ਇੱਕ ਸਾਡੇ ਕੋਲ ਮਾਤਾ ਜੀ ਹੁਣੀ ਆਏ ਆ, ਜੋਗਿੰਦਰ ਕੌਰ।
ਹਾਂਜੀ।
ਤੁਹਾਡੇ ਪਰਿਵਾਰ ਚੋਂ ਹੀ ਆ ਜੀ?
ਹਾਂਜੀ ਹਾਂਜੀ।
ਕੀ ਲੱਗਦਾ ਜੀ ਤੁਹਾਡੇ?
ਆ ਬੋਲ ਬੋਲਦੇ ਆਂ, ਗੱਲ ਕਰਿਓ। ਸਾਡੇ ਮਾਤਾ ਹੀ ਆ। ਆ ਗਈ ਆ।
ਕੋਈ ਕਰਵਾ ਦਿਓ ਭਾਈ ਉਹਨਾਂ ਨਾਲ ਗੱਲ ਮੇਰੀ।
ਗੱਲ ਕਰਿਓ।
ਹੈਲੋ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ ਮੈਂ ਗੁਰੂ ਕੀ ਰਸੋਈ ਆਸ਼ਰਮ ਤੋਂ ਬੋਲਦਾ, ਪਿੰਡ ਖੈੜ ਅਛਰਵਾਲ ਤੋਂ।
ਹਾਂਜੀ।
ਸਾਡੇ ਕੋਲ ਮਾਤਾ ਜੀ ਹੁਣੀ ਇੱਕ ਆਏ ਆ, ਜੋਗਿੰਦਰ ਕੌਰ ਜੀ।
ਹਾਂਜੀ ਹਾਂਜੀ।
ਤੁਹਾਡੇ ਕੀ ਮਾਤਾ ਜੀ ਲੱਗਦੇ ਭਾਜੀ?
ਹਾਂਜੀ ਹਾਂਜੀ।
ਤੇ ਉਹ ਕਹਿੰਦੇ ਆ ਕਿ ਤੁਸੀਂ ਮਤਲਬ ਘਰ ਦੇ ਮੇਰੇ ਕੁੱਟਦੇ ਮਾਰਦੇ ਵੀ ਮੈਨੂੰ ਰੱਖਦੇ ਨਹੀਂ ਹੈਗੇ।
ਹਾਂਜੀ ਹਾਂਜੀ।
ਤੇ ਇਹ ਇਹ ਕਿੱਦਾਂ ਕੀ ਕੀ ਪ੍ਰੋਬਲਮ ਕੀ ਭਾਜੀ, ਇਹ ਕਿੱਦਾਂ ਆ?
ਇਹ ਤੁਸੀਂ ਸਾਰੇ ਪਿੰਡ ਜਾ ਕੇ ਇਹਨਾਂ ਕੋਲ ਪੁੱਛ ਇਨਕੁਆਇਰੀ ਕਰ ਸਕਦੇ ਆ ਜੀ, ਕੌਣ ਗਲਤ ਆ ਤੇ ਕੌਣ ਸਹੀ ਆ ਜੀ।
ਨਹੀਂ ਵੈਸੇ ਮੈਂ ਕਰ ਵੀ ਲਈ, ਥੋੜ੍ਹੇ ਦੱਸਦੇ ਆ ਵੀ ਪਿੰਡ ਦੇ ਦੱਸਿਆ ਵੀ ਤੁਹਾਡਾ ਤਾਂ ਮੈਂ ਦੱਸਿਆ ਵੀ ਕਹਿੰਦੇ ਸਹੀ ਆ।
ਹਾਂਜੀ।
ਹਾਂਜੀ ਮੈਂ ਪਤਾ ਕਰ ਲਿਆ ਸੀ ਭਾਜੀ। ਤੇ ਫਿਰ ਹੁਣ ਕਿੱਦਾਂ ਕਰੀਏ ਭਾਜੀ ਇਹਨਾਂ ਦਾ, ਮਾਤਾ ਜੀ ਉਹਨਾਂ ਦਾ?
ਹਾਂਜੀ।
ਇਹ ਰੱਖ ਲਓ ਇੱਥੇ, ਸਾਡੇ ਕੋਲ ਤਾਂ ਨਹੀਂ ਰਹਿੰਦੀ ਜੀ, ਸਾਡੇ ਤਾਂ ਅਸੀਂ ਤਾਂ ਬਹੁਤ ਇਹ ਕਰਕੇ ਦੇਖਿਆ ਜੀ।
ਲੈ।
ਅੱਛਾ ਜੀ।
ਇਹਦਾ ਗਾਲਾਂ ਇਦਾਂ ਦੀਆਂ ਕੱਢਦੀ ਹੈ, ਰਹੇ ਰੱਬ ਦਾ ਨਾਂ ਜੀ।
ਹਾਏ ਹਾਏ ਹਾਏ।
ਅੱਛਾ ਜੀ।
ਆਪਾਂ ਸਾਨੂੰ ਤਾਂ ਚਲੋ ਮੰਨ ਲਿਆ ਕਹਿੰਦੇ ਨਿਆਣਿਆਂ ਨੂੰ ਵੀ ਇਦਾਂ ਦੀਆਂ ਗੱਲਾਂ ਕਹਿੰਦੀ ਜਿਹੜੀਆਂ ਨਹੀਂ ਕਹਿਣੀਆਂ, ਕੁੱਟ ਮਾਰ ਵਾਲੀ ਗੱਲ ਤਾਂ ਹੈ ਨਹੀਂ ਜੀ ਕੋਈ।
ਲੈ।
ਅਸੀਂ ਤਾਂ ਨਹੀਂ ਕੋਈ ਨਾ ਕਿਸੇ ਨੂੰ ਨਾ ਕੁੱਟਿਆ ਨਾ ਮਾਰਿਆ ਆਪਾਂ। ਮੇਰਾ ਘਰ ਮੇਰਾ ਘਰ, ਮੈਂ ਕਿਹਾ ਮੇਰਾ ਪਿਓ ਮੇਰੇ ਨਾਲ ਲਵਾ ਗਿਆ ਨਾ ਮੈਂ ਲੈ ਤੂੰ ਲੈ ਜਾਣਾ, ਘਰ ਇੱਥੇ ਰਹਿਣਾ।
ਬਿਲਕੁਲ ਬਿਲਕੁਲ ਹਾਂਜੀ।
ਜੇ ਅੱਜ ਤੱਕ ਅਸੀਂ ਨਹੀਂ ਕਿਹਾ ਜੀ ਇਹਨੂੰ ਵੀ ਤੂੰ ਘਰੋਂ ਜਾ ਜਾਂ ਨਾ ਜਾ, ਤੈਨੂੰ ਦੋ ਦੋ ਫੁਲਕੇ ਦਿੰਦੇ ਆ ਤਾਂ ਵੀ ਤੁਸੀਂ ਗੁਰੂ ਲੰਗਰ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਹਾਲ ਆ ਜੀ।
ਇੱਕ ਦਿਨ ਬਾਹਰੋਂ ਫੜ ਕੱਢਿਆ।
ਹਾਂਜੀ ਹਾਂਜੀ।
ਪਿੰਡ ਦਾ ਝੂਠ ਬੋਲ ਦੂਗਾ ਉੱਥੇ ਜਾ ਕੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਜੀ, ਜਿੰਨੇ ਵੀ ਸੇਵਾ ਕਰਦੇ ਆ ਜੀ।
ਅ, ਹਾਂਜੀ ਹਾਂਜੀ।
ਕਰਦਾ ਸੀ ਬੈਠੇ।
ਉਹੀ।
ਉਹ ਤੁਹਾਨੂੰ ਉਹਨਾਂ ਨੇ ਆਪੇ ਦੱਸ ਦੇਣਾ ਵੀ ਕੌਣ ਸਹੀ ਤੇ ਕੌਣ ਗਲਤ ਆ ਜੀ।
ਹੂੰ।
ਠੀਕ ਹੈ ਠੀਕ ਹੈ ਭਾਜੀ।
ਚਲੋ ਤਾਂ ਮੰਨ ਲਓ ਅਸੀਂ ਗਲਤ ਆ ਜੀ, ਨੂੰਹ ਗਲਤ ਆ, ਪੁੱਤ ਗਲਤ ਆ, ਧੀਆਂ ਵੀ ਗਲਤ ਆ ਜੀ।
ਹਾਂਜੀ ਹਾਂਜੀ। ਅੱਛਾ ਜੀ, ਤੁਹਾ ਤੁਹਾਡੀਆਂ ਭੈਣਾਂ ਤੁਹਾਡੀਆਂ ਹੈ ਨਾ?
ਤੇ ਧੀਆਂ ਨੂੰ ਵੀ ਧੀਆਂ ਨੂੰ ਹਾਂਜੀ ਹਾਂਜੀ, ਉਹਨਾਂ ਨੂੰ ਵੀ ਆਪਣੀਆਂ ਸੌਂਕਣਾਂ ਬਣਾਉਂਦੀ, ਪਿਓ ਸਾਡਾ ਮਰਿਆ ਪਿਆ।
ਨਾ ਉਹ ਮੁੰਡੀਆਂ ਨਹੀਂ ਕਹਿੰਦੀਆਂ ਮੈਨੂੰ ਕੁਛ ਕਿਹਾ।
ਅੱਛਾ।
ਤੇ ਉਹ ਘਰ ਆਈਆਂ ਵੀ ਵੀ ਚਲੋ ਆਪਾਂ ਕਿਹਾ ਤੁਸੀਂ ਆਪਾਂ ਥ- ਥੱਲੇ ਅੰਦਰ ਸੌ ਜਾਓ, ਮਾਤਾ ਬਾਹਰ ਬਰਾਂਡੇ 'ਚ ਸੁੱਤੀ ਸੀਗੀ ਤੇ ਇਹ ਕਮਰੇ 'ਚ ਸੌਂ ਗਈਆਂ।
ਦੇਖਿਆ ਕਿੱਦਾਂ ਝੂਠ ਬੋਲਦਾ। ਝੂਠ ਕਿੰਨਾ ਬੋਲਦਾ।
ਕਹਿੰਦੀਆਂ ਮੇਰੀਆਂ ਸੌਂਕਣਾਂ ਮੇਰਾ ਕਮਰਾ ਸਾਂਭ ਕੇ ਕਹਿੰਦੀ ਬਹਿ ਗਈਆਂ ਜੀ। ਆਹ ਦੱਸੋ ਗੱਲ ਕਰਨ ਵਾਲੀ ਆ ਜੀ ਧੀਆਂ ਨੂੰ ਜੀ।
ਗਾਲਾਂ ਕੱਢਦੀਆਂ ਮੈਨੂੰ ਗਾਲਾਂ ਕੱਢ।
ਹਾਂ, ਉਹੀ ਹਾਂਜੀ।
ਛੇ ਵਾਰੀ ਪੰਚਾਇਤ ਸਾਡੇ ਤੇ ਕਰ ਲਈ ਆ ਜੀ। ਪੰਚਾਇਤ ਨੇ ਜਿੱਦਾਂ ਜਿੱਦਾਂ ਕਿਹਾ ਅਸੀਂ ਮੰਨ ਲਈ, ਪਰ ਇਹ ਨਹੀਂ ਮੰਨੀ ਜੀ। ਪੰਚਾਇਤ ਨੇ ਹਰ ਵਾਰੀ ਇਹਨੂੰ ਮਾ- ਮਾੜਾ ਕਿਹਾ। ਤੁਸੀਂ ਸਾਬਕਾ ਪੰਚਾਇਤ ਕੋ ਵੀ, ਮੌਜੂਦਾ ਸਰਪੰਚ ਕੋ ਵੀ ਜਾ ਸਕਦੇ ਆ ਜੀ।
ਭਾਜੀ ਇਹ ਕੁਛ ਡਿਪਰੈਸ਼ਨ 'ਚ ਵੀ ਗਏ? ਮੈਨੂੰ ਤਾਂ ਇੱਦਾਂ ਵੀ ਲੱਗਦਾ ਥੋੜ੍ਹਾ ਡਿਪਰੈਸ਼ਨ ਦੇ ਸ਼ਿਕਾਰ ਵੀ ਲੱਗਦੇ ਆ ਕਿ ਨਹੀਂ, ਕਿ ਪਹਿਲਾਂ ਤੋਂ ਇੱਦਾਂ ਕੋਈ ਡਿਪਰੈਸ਼ਨ 'ਚ ਵੀ ਗਏ ਹੋ ਆ ਜਾਂ ਪਹਿਲਾਂ ਤੋਂ ਇੱਦਾਂ ਥੋੜ੍ਹਾ ਜਿਹਾ?
ਕੁਛ ਨਹੀਂ ਹੈ, ਕੁਛ ਨਹੀਂ ਜੀ, ਪਹਿਲਾਂ ਤੋਂ ਹੀ ਆਦਤ ਇਦਾਂ ਦੀ ਹੈ। ਲੋਕਾਂ ਦੇ ਘਰ ਹੈ, ਸਵੇਰੇ ਤੋਂ ਨਿਕਲ ਜਾਣਾ ਜੀ,
ਲੈ।
ਅੱਛਾ ਜੀ।
ਲੋਕਾਂ ਨੇ ਜੋ ਕਹਿਣਾ ਉਹ ਕਰਨਾ ਜੀ।
ਕੋਈ ਨੀ ਕਹਿੰਦਾ ਭਾਜੀ, ਕੋਈ ਨੀ ਕਹਿੰਦਾ ਕੋਈ ਝੂਠ ਬੋਲਦਾ।
ਠੀਕ ਹੈ ਹਾਂਜੀ।
ਹਾਂਜੀ, ਅੱਜ ਵੀ ਅਸੀਂ ਅ, ਅਨੰਦਪੁਰ ਸਾਹਿਬ ਗਏ ਸੀਗੇ ਜੀ, ਦੱਸ ਕੇ ਗਏ ਆ ਵੀ ਮਾਤਾ ਕਿਤੇ ਜਾਈ ਨਾ, ਘਰ ਅੱਜ ਦਾ ਸਮਾਂ ਹੈ ਨਹੀਂ ਸੁਣਨਾ ਛੱਡਣ ਦਾ, ਵੀ ਜੇ ਜਾਣਾ ਹੈ ਤਾਂ ਜਿੰਦੇ ਲਾ ਕੇ ਜਾਏ ਤੇ ਜਾਈ ਨਾ ਕਿਤੇ, ਅਸੀਂ ਅਨੰਦਪੁਰ ਸਾਹਿਬ ਚੱਲੇ ਆ।
ਬਿਲਕੁਲ, ਮੈਨੂੰ ਪਤਾ ਲੱਗਾ ਪਰਿਵਾਰ ਵੀ ਤੁਹਾਡਾ ਗੁਰਸਿੱਖ ਪਰਿਵਾਰ ਹੈ ਜੀ ਨਾ?
ਉਹ ਤਾਂ ਹਾਂਜੀ ਹਾਂਜੀ, ਗੁਰਸਿੱਖ ਪਰਿਵਾਰ ਆ, ਅਸੀਂ
ਨਹੀਂ ਨਹੀਂ ਕਹਿੰਦੇ।
ਹਾਂਜੀ
ਕੋਈ
ਕੋਈ ਨੀ ਕਿਹਾ, ਕੋਈ ਨੀ
ਹਾਂਜੀ।
ਏਦਾਂ ਦਾ ਹੈ ਨਹੀਂ ਜੀ।
ਕਿਹਾ, ਕੋਈ ਨੀ ਕਿਹਾ।
ਅਸੀਂ ਤਾਂ ਕਹੀ ਕਹਿੰਦੇ ਨੇ ਅਸੀਂ ਮੰਜੇ ਤੇ ਇਹਨੂੰ ਰੋਟੀ, ਘਰ ਵਾਲੀ ਮੇਰੀ ਮੰਜੇ ਤੇ ਰੋਟੀ, ਮੰਜੇ ਤੇ ਚਾਹ,
ਹਾਂਜੀ ਹਾਂਜੀ।
ਹਾਂ।
ਮੰਜੇ ਤੇ ਸੁੱਤੀ ਪਈ ਨੂੰ ਪਾਣੀ, ਅਹ ਸੁੱਤੀ ਉੱਠੀ ਨੂੰ ਚਾਹ ਦਿੰਦੀ ਆ, ਮੰਜੇ ਤੇ ਕੱਪੜਾ ਧੋਤਾ ਪ੍ਰੈਸ ਕਰਕੇ ਮਿਲਦਾ ਜੀ।
ਬਹੁਤ ਦਿੰਦੀ ਆ। ਕੋਈ ਨੀ ਦਿੰਦੀ।
ਹਾਂਜੀ।
ਉਹ ਫੇਰ ਵੀ ਉਹਨੂੰ ਕਦੀ ਰਹਿੰਦੀ ਆ, ਮੈਨੂੰ ਕਹਿੰਦੀ ਤੂੰ ਜਾਂਦਾ ਹੀ ਗੱਡੀ ਥੱਲੇ ਮਰ ਜਾ।
ਝੂਠ ਕਿੰਨਾ ਬੋਲਦੀ ਹੈ।
ਕੁੜੀ ਕਾਲਜ ਪੜ੍ਹਨ ਜਾਂਦੀ ਆ, ਉਹਨੂੰ ਵੀ ਗੁਰਸਿੱਖ ਹੈਗੀ, ਅੰਮ੍ਰਿਤ ਛਕਿਆ, ਉਹਨੂੰ ਕਹਿੰਦੀ ਇਹਨੇ ਕਿਸੇ ਨਾਲ ਨਿਕਲ ਜਾਣਾ ਕਾਲਜ 'ਚ ਜੀ।
ਆ ਮੈਨੂੰ ਲੱਗਾ ਪਤਾ ਭਾਜੀ, ਸਾਰਾ ਪਤਾ ਕੀਤਾ, ਪਤਾ ਲੱਗਾ ਪਤਾ ਜੀ।
ਹਾਂਜੀ, ਤੁਸੀਂ ਪਿੰਡ ਚੋਂ ਪਤਾ ਕਰ ਲਿਆ ਬਸ ਸਾਡਾ ਵੀ ਜੇ ਜਿੱਥੇ ਅਸੀਂ ਗਲਤ ਸਾਨੂੰ ਦੱਸ ਦਿਓ, ਪੰਚਾਇਤ ਨੂੰ ਪੁੱਛ ਲਓ, ਮੌਜੂਦਾ ਨੂੰ ਜਾਂ
ਅਹ,
ਕੋਈ ਪੁੱਛ ਪੰਚਾਇਤ।
ਸਾਬਕਾ ਨੂੰ।
ਹਾਂਜੀ ਹਾਂਜੀ।
ਸਾਨੂੰ ਕੋਈ ਨੀ, ਧੀਆਂ ਨੂੰ ਪੁੱਛ ਲਓ, ਮੈਂ ਕੁੜੀ ਦਾ ਨੰਬਰ ਦੇ ਦਿੰਦਾ ਜੀ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਕਿੱਡਾ ਚਲਾਕ ਕਿੱਡਾ ਕਿੱਡਾ ਚਲਾਕ।
ਤੇ ਹੁਣ ਹੁਣ ਜੇ ਮੂੰਹ ਤੇ ਬਹਿ ਕੇ ਆਪਾਂ ਗੱਲ ਕਰੇ ਫਿਰ ਤਾਂ ਗੱਲਾਂ ਫਿਰ ਪੁਰਾਣੀਆਂ ਵੀ ਜੇ ਅਸੀਂ ਖੋਲੀਏ ਤਾਂ ਬਹੁਤ ਕੁਝ ਨਿਕਲਣਾ ਹੈ ਜੀ।
ਜੇ ਆਪਾਂ ਹੁਣ ਇਹਨਾਂ ਨੂੰ ਚਲੋ।
ਹੁਣ ਅਸੀਂ ਕਹਿੰਦੇ ਨਹੀਂ, ਅਸੀਂ ਫਿਰ ਵੀ ਅਸੀਂ ਮਾਂ ਦੀ ਇੱਜ਼ਤ ਕਰਦੇ। ਮੈਂ ਦੱਸਾਂ ਹੀ ਤਿੰਨ ਸਾਲ ਹੋ ਗਏ, ਮੈਂ ਇਸ ਕਰਕੇ ਬੁਲਾਇਆ ਨਹੀਂ ਵੀ ਘਰ 'ਚ ਲੜਾਈ ਨਾ ਹੋਵੇ, ਇਸ ਕਰਕੇ ਨਹੀਂ।
ਹਾਂਜੀ। ਹੁਣ ਮੈਂ ਕਿਹਾ ਭਾਜੀ ਸਾਡੇ ਸਾਡੇ ਕੋਲ, ਮੈਂ ਕਿਹਾ ਹੁਣ ਸਾਡੇ ਕੋਲ ਹੁਣ ਆਏ ਆ ਜਿੱਦਾਂ, ਤੇ ਜੇ ਹੁਣ ਇੱਥੇ ਰੱਖ ਲਈਏ ਕੋਈ ਇਤਰਾਜ਼ ਤਾਂ ਨਹੀਂ ਸਾਨੂੰ?
ਹਾਂਜੀ ਹਾਂਜੀ, ਤੇ ਸਾਨੂੰ ਕੋਈ ਇਤਰਾਜ਼ ਨਹੀਂ ਜੀ।
ਹਨਾ, ਚਲੋ ਇੱਦਾਂ ਆ, ਸਿਆਣੇ ਆ, ਕਈ ਵਾਰ ਸਿਆਣੇ ਦਾ ਮਨ ਚੱਕ ਹੋ ਜਾਂਦਾ, ਮੈਨੂੰ ਲੱਗਦਾ ਥੋੜ੍ਹਾ ਬਹੁਤ ਦੇਰ ਰਹੂਗੇ ਫਿਰ ਇਹਨਾਂ ਦਾ ਮਨ ਉੱਥੇ ਆਊਗਾ ਜੀ ਨਾ।
ਹਾਂਜੀ, ਅਸੀਂ ਨਹੀਂ ਨਹੀਂ ਆਪਾਂ ਤਾਂ ਕਹਿੰਦੇ ਨਹੀਂ, ਆਪਾਂ ਤਾਂ ਦੇਖੋ।
ਨਾ ਆਪਾਂ ਇਹਨੂੰ ਜਾਣ ਨੂੰ ਕਿਹਾ ਸੀਗਾ ਵੀ ਤੂੰ ਜਾ ਇੱਥੋਂ ਨਿਕਲ ਜਾ, ਆਪਾਂ ਨਹੀਂ ਕਹਿੰਦੇ ਜਾਣ ਨੂੰ, ਆਪਾਂ ਤਾਂ ਫਿਰ ਵੀ ਮਾਂ ਆ, ਅਸੀਂ ਫਿਰ ਵੀ ਇੱਜ਼ਤ ਕਰਦੇ ਆ ਜੀ।
ਹਾਂਜੀ ਹਾਂਜੀ
ਚਲੋ ਨਹੀਂ ਬੁਲਾਉਂਦਾ ਵੀ ਚਲੋ ਗਾਲਾਂ ਕੱਢਦੀ ਕਰਕੇ ਗੱਲ ਵੱਖਰੀ ਆ, ਪਰ ਆਪਾਂ ਕਿਹਾ ਵੀ ਜੇ ਤੂੰ ਤੇਰੇ ਹੱਥ ਚੱਲ ਜ਼ਬਾਨ ਚੱਲਦੀ ਆ, ਤੇਰੀ ਲੱਤਾਂ
ਇੱਜ਼ਤ।
ਹਾਂਜੀ
ਚੱਲਦੀਆਂ, ਸਾਰੇ ਪਿੰਡ ਤੇ ਗਾਲਾਂ ਕੱਢਦੀ ਆ। ਪੰਚਾਇਤ ਨੇ ਕਿਹਾ ਵੀ ਤੂੰ ਰੋ ਆਟਾ ਦੇ ਦਿਓ, ਤੁਸੀਂ ਰਾਸ਼ਨ ਦੇ ਦਿਓ, ਪਕਾ ਲੂਗੀ ਆਟਾ, ਦੇਖ ਲਿਓ ਤੁਸੀਂ, ਬੇਸ਼ੱਕ ਘਰ ਵੀ ਆ ਜਾਂਦੇ, ਕੋਈ ਗੱਲ ਨਹੀਂ ਜੀ, ਅਸੀਂ ਗੁਰਸਿੱਖ ਪਰਿਵਾਰ ਆ, ਸਾਨੂੰ ਕੋਈ ਲੈਣ ਨਹੀਂ
ਬਿਲਕੁਲ, ਮੈਂ ਪਤਾ ਕੀਤਾ
ਬਹੁਤ
ਸਕਦਾ ਜੀ।
ਭਾਜੀ ਗੁਰਸਿੱਖ ਪਰਿਵਾਰ ਇਹਦਾ।
ਬਹੁਤ ਬਹੁਤ ਪਰਿਵਾਰ
ਹਾਂਜੀ
ਵੀ ਅਸੀਂ ਆਟਾ ਵੀ ਦੇਤਾ ਮਾਤਾ ਵੀ ਚੱਲ ਠੀਕ ਆ ਵੀ ਤੂੰ ਨਹੀਂ, ਇਹ ਇੱਥੇ ਤੱਕ ਇਹਨੇ ਕਹਿ ਦਿੱਤਾ ਵੀ ਤੇਰੇ ਹੱਥੋਂ ਰੋਟੀ ਨਹੀਂ ਖਾਣੀ, ਨੂੰਹ ਦੇ ਹੱਥੋਂ ਤਾਂ ਮੈਨੂੰ ਜ਼ਹਿਰ ਪਾ ਕੇ ਕਹਿੰਦੀ ਦੇ ਦੂਗੀ ਜੀ।
ਹੈ।
ਹਾਂਜੀ, ਕਈ ਵਾਰ ਚਲੋ
ਇੱਦਾਂ ਨਹੀਂ ਕਿਹਾ ਭਾਜੀ।
ਕੁੱਟ ਹਾਂਜੀ।
ਬਜ਼ੁਰਗਾਂ ਦਾ ਇੱਦਾਂ ਵੀ ਹੋ ਜਾਂਦਾ ਵੀ ਕਈ ਵਾਰ ਹਨਾ, ਅ, ਸਿਆਣੇ ਹੋ ਕੇ ਦਿਮਾਗ ਵੀ ਥੋੜ੍ਹਾ ਹੋ ਜਾਂਦਾ।
ਨਹੀਂ, ਬਜ਼ੁਰਗਾਂ ਦਾ ਨਾ ਵੀ ਸਾਡੇ ਬਾਪੂ ਨੂੰ ਇਹ ਝਾੜੂਆਂ ਨਾਲ ਕੁੱਟਦੀ ਸੀ।
ਝੂਠ ਬੋਲਦੀ, ਝੂਠ ਬੋਲਦਾ।
ਬਾਪੂ ਸਾਡੇ ਨੂੰ ਝਾੜੂਆਂ ਨਾਲ ਕੁੱਟਿਆ, ਪਲਾਸਟਿਕ ਦੀ ਝਾੜੂ ਹੁੰਦਾ ਨਾ ਜਿਹੜਾ ਜੀ, ਉਹਦੀ ਪਿਛਲੀ ਘੱਟੋ ਘੱਟ ਦੋ ਇੰਚ ਟੁੱਟ ਕੇ ਨਾ ਜੀ
ਹਾਂ। ਹਾਂਜੀ ਹਾਂਜੀ
ਕਿੰਨਾ ਝੂਠ ਬੋਲਦਾ, ਝੂਠ ਬੋਲਦਾ, ਹਾਏ ਹਾਏ।
ਉਹਦੇ ਹੱਥ 'ਚ ਵੜ ਗਈ। ਹਫ਼ਤੇ ਬਾਅਦ ਪੀਕ ਪੈ ਗਈ, ਚਲੋ ਜਦੋਂ ਉਹਨੇ ਫੜ ਕੇ ਖਿੱਚੀ ਤੇ ਐਡੀ ਲੰਬੀ ਹੱਥ 'ਚੋਂ ਨਿਕਲੀ ਜੀ। ਉਹ ਤੁਹਾਨੂੰ ਬਾਕੀ ਤਾਂ ਪਹਿਲਾਂ ਦੱਸੇ ਦਿੱਤਾ ਹੋਣਾ ਸੀ, ਸਾਡੇ ਨੂੰ ਦੱਸਣ ਦੀ ਲੋੜ
ਦੇਖ ਕਿੰਨਾ ਝੂਠ ਬੋਲਦਾ,
ਹਾਂਜੀ, ਨਹੀਂ ਨਹੀਂ ਕਰ ਲਿਆ ਸੀ ਪਤਾ।
ਹੀ ਨਹੀਂ।
ਹਾਂਜੀ ਠੀਕ ਹੈ
ਝੂਠ ਬੋਲਦਾ।
ਹਾਂਜੀ,
ਭਾਜੀ, ਕੋਈ ਗੱਲ ਨਹੀਂ, ਇੱਥੇ ਆਪਣੇ ਕੋਲੇ ਹੀ ਆ ਮਾਤਾ ਜੀ ਹੁਣੀ, ਇਹਨਾਂ ਨੂੰ ਰੱਖ ਲੈਂਦੇ ਆ। ਚਲੋ ਥੋੜ੍ਹਾ ਬਹੁਤਾ ਰਹਿ ਕੇ ਹੋ ਜਾਊਗਾ ਕਈ ਵਾਰ ਦਿਮਾਗ ਹਾਂਜੀ ਹਾਂਜੀ ਹੁਕਮ ਜੀ।
ਠੀਕ ਹੈ ਜੀ। ਮੈਂ ਇੱਕ ਮੇਰੀ ਹੋਰ ਰਿਕੁਐਸਟ ਹੈਗੀ ਆ ਜੀ, ਦੇਖ ਲਓ ਚਾਰ ਦਿਨ ਨਹੀਂ ਤੁਹਾਡੇ ਕੋਲ ਇਹਨੇ ਰਹਿਣਾ ਜੀ, ਇਹ ਵਾਲੀ ਪੱਕੀ ਸ਼ਰਤ ਆ ਜੀ।
ਉਹ ਤਾਂ ਮੈਂ ਦੇਖ ਲਿਆ ਅੰਦਾਜ਼ਾ, ਉਹਨੇ ਉਹ ਅੰਦਾਜ਼ਾ ਅਸੀਂ ਲਾ ਲਿਆ ਸੀ ਦੇਖ ਕੇ ਇਹਨਾਂ ਨੂੰ। ਅ, ਹਾਂਜੀ ਹਾਂਜੀ
ਹਾਂਜੀ, ਉਹ ਤੁਹਾਨੂੰ ਮੇਰਾ ਖਿਆਲ ਆ ਤੁਹਾਨੂੰ ਜਾਂਦਿਆਂ ਨੇ ਸਾਨੂੰ ਸ਼ਾਇਦ ਪੰਜਾਹ ਪੰਜਾਹ ਸੱਠ ਗਾਲਾਂ ਵੀ ਕੱਢਤੀਆਂ ਹੋਣੀਆਂ ਸਾਨੂੰ।
ਕੱਟ ਕੇ ਕੱਢ ਕੇ ਰਾਜੀ ਆ ਮੈਨੂੰ।
ਚਲੋ ਕੋਈ ਗੱਲ ਨਹੀਂ, ਉਹ ਤਾਂ ਚਲੋ ਬਜ਼ੁਰਗ ਹੈ ਜੀ, ਕੋਈ ਗੱਲ ਨਹੀਂ।
ਇਹ ਗੱਲ ਭਾਜੀ ਮਾਂ ਭੈਣ ਚੋਦ
ਹਾਂਜੀ
ਬਜ਼ੁਰਗ ਤਾਂ ਹੈਗੇ, ਪਰ ਕਹਿੰਦੇ ਨੇ ਵੀ ਅਸੀਂ ਵੀ ਚਲੋ ਮੰਨਦੇ ਆ ਵੀ ਬਜ਼ੁਰਗ, ਅਸੀਂ ਗੁਰਸਿੱਖ ਪਰਿਵਾਰ ਆ, ਮੰਨਦੇ ਆ ਗੁਰੂ ਨੂੰ
ਦਾ ਪਰਿਵਾਰ ਹੈ। ਹੂੰ।
ਹਾਂਜੀ
ਵੀ ਅਸੀਂ ਕਹਿੰਦੇ, ਪਰ ਇਹ ਤਾਂ ਹੈਗਾ ਵੀ ਕਿੰਨਾ ਕਿੰਨਾ ਸਿਰ ਤੋਂ ਪਾਣੀ ਲੰਘ ਗਿਆ ਜੀ।
ਲੈ ਲੰਘ
ਆਂਡੇ ਬਣਾਉਂਦੀ,
ਬਿਲਕੁਲ ਬਿਲਕੁਲ।
ਸਿਰ ਲੰਘ ਗਿਆ।
ਆਂਡੇ ਬਣਾਏ ਨੇ ਜੀ, ਆਂਡੇ ਬਣਾ ਕੇ ਗੁਰੂਆਂ ਦੀਆਂ ਫੋਟੋਆਂ ਦੇ ਕੋਲ ਬੈੱਡ ਲੱਗਾ ਆ, ਉੱਥੇ ਰੱਖ ਤੇ
ਹਾਂਜੀ
ਤੇ ਅੰਦਰ ਖੰਘ ਹੋਈ ਉਹ ਆ ਵੀ ਤੂੰ ਸਿੱਧਾ ਹੀ ਕਹਿ ਵੀ ਇੰਨਾ ਵੀ ਤਾਂ ਹੈ ਨਹੀਂ।
ਕੀ ਬਣਾ, ਕੀ ਬਣਾ, ਕੀ ਬਣਾ ਕੇ?
ਬਜ਼ੁਰਗ ਸਾਡਾ ਬਾਪੂ ਸਾਡਾ ਤਕਰੀਬਨ ਸੌ ਸਾਲ ਦੇ ਤਕਰੀਬਨ ਸੀਗਾ ਜੀ ਉਮਰ ਉਹਨਾਂ ਦੀ, ਤੇ ਉਹਨਾਂ ਨੇ ਫਿਰ ਵੀ ਕਹਿ ਦੇਣਾ ਵੀ ਸਾਨੂੰ ਮੈਨੂੰ ਕੜਾਹੀਆ ਦੇ ਦਿਓ, ਸੁਆਹ ਪਾ ਕੇ ਤਾਂ ਵਿੱਚ ਸੁੱਟ ਦੇਣਾ।
ਹਾਂਜੀ ਹਾਂਜੀ ਚਲੋ ਕੋਈ
ਇਹ ਨਹੀਂ ਕਰਨਾ ਜੀ, ਬਾਬੇ ਦੀ ਫੋਟੋ ਦੇ ਮੂਹਰੇ ਖੰਗਾਰ ਕੱਢ ਕੇ ਛੱਡ ਦੇਣਾ
ਝੂਠ ਬੋਲਦਾ, ਝੂਠ ਬੋਲਦਾ।
ਹਾਂਜੀ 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 ਚਲੋ ਕੋਈ ਗੱਲ ਨਹੀਂ ਭਾਜੀ, ਤੇ ਆਪ ਆਪਣੇ ਕੋਲ ਇੱਥੇ ਮਾਤਾ ਜੀ ਹੋਣੀ ਹੈ, ਜਦੋਂ ਜੇ ਤੁਸੀਂ ਲਿਜਾਣਾ ਚਾਹੋਗੇ ਤਾਂ ਜਦੋਂ ਮਰਜ਼ੀ ਲੈ ਕੇ ਵੀ ਜਾ ਸਕਦੇ ਆ।
ਹੁਣ ਬੰਦਾ। ਹਾਂਜੀ,
ਤੇ ਇੱਥੇ ਆਪਣੇ ਕੋਲੇ ਹਾਂਜੀ, ਤੇ ਉੱਦਾਂ ਤੁਹਾਡੀ ਆ ਅ, ਜਿਹੜੀ ਆ ਆ- ਆਪਣੀ ਜਿਹੜੀ ਕਾਲ ਆਪਣੀ ਜਿਹੜੀ ਆਪਣੀ ਜਿਹੜੀ ਗੱਲ ਹੋ ਰਹੀ ਭਾਜੀ, ਰਿਕਾਰਡ ਹੋ ਰਹੀ, ਮੈਂ ਤੁਹਾਨੂੰ ਦੱਸ ਦੇਵਾਂ ਨਾਲੇ ਹੈ ਨਾ ਜੀ।
ਠੀਕ ਹੈ, ਕੋਈ ਗੱਲ ਨਹੀਂ, ਆਪਾਂ ਤਾਂ ਕਹਿੰਦੇ ਤੁਸੀਂ ਚਾਰ ਦਿਨ ਰੱਖ ਕੇ ਦੇਖੋ। ਹਾਂਜੀ,
ਰਿ- ਹਾਂਜੀ ਹਾਂਜੀ ਠੀਕ, ਬਿਲਕੁਲ ਠੀਕ
ਨਾ ਨਾ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ, ਆਪਾਂ ਜੋ ਹੁਣ ਕਿਹਾ ਤਾਂ ਉਹੀ ਸਾਡੇ ਕੋਲ ਜਦੋਂ ਮਰਜ਼ੀ ਸਵਾਦ ਲਿਓ ਜੀ।
ਕਿੰਨਾ ਝੂਠ ਬੋਲਦਾ।
ਹੈ ਭਾਜੀ, ਠੀਕ ਹੈ, ਓਕੇ, ਸ਼ੁਕਰੀਆ ਭਾਜੀ।
ਹਾਂਜੀ ਹਾਂਜੀ, ਠੀਕ ਹੈ, ਓਕੇ ਜੀ।
ਓਕੇ ਜੀ, ਓਕੇ।
ਸਾਰੀਆਂ ਗੱਲਾਂ ਝੂਠ ਬੋਲਦਾ, ਸਾਰੀਆਂ ਬੋਲਦਾ।
ਠੀਕ ਹੈ।
ਭਈਆ ਲਿਖਾ ਦਿਓ ਨੰਬਰ ਕਿੰਨਾ।